ਲਹਿਰਾਗਾਗਾ ਦੀ ਘੱਗਰ ਬਰਾਂਚ ਵਿੱਚ ਲਗਭਗ 20-25 ਫੁੱਟ ਦਾ ਪਾੜ ਪੈ ਗਿਆ। ਨਹਿਰ ਵਿੱਚ ਪਾੜ ਪੈਣ ਨਾਲ 25 ਤੋਂ 30 ਏਕੜ ਵਿੱਚ ਪਾਣੀ ਖੜ ਗਿਆ। ਖੇਤਾਂ 'ਚ ਖੜੀ ਨਰਮਾ, ਮੂੰਗੀ, ਮੱਕੀ ਅਤੇ ਜੀਰੀ ਨੂੰ ਵੱਡਾ ਨੁਕਸਾਨ ਹੋਇਆ। ਜਾਣਕਾਰੀ ਮਿਲਦਿਆਂ ਹੀ ਕੈਬਨਿਟ ਮੰਤਰੀ ਬਰਿੰਦਰ ਗੋਇਲ ਮੌਕੇ ਤੇ ਪਹੁੰਚੇ ਅਤੇ ਸਥਿਤੀ ਦਾ ਜਾਇਜ਼ਾ ਲਿਆ ਗਿਆ। ਇਸ ਸਬੰਧੀ ਕਿਸਾਨਾਂ ਦਾ ਤੇ ਮੰਤਰੀ ਗੋਇਲ ਦਾ ਕੀ ਕਹਿਣਾ ਹੈ, ਸੁਣੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਬਲਜਿੰਦਰ ਸਿੰਘ।
ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਿੰਡ ਹੈ ਕੋਟੜਾ ਲੇਹਲ।
ਜਿਹੜੀ ਅੱਜ ਨਹਿਰ ਟੁੱਟੀ ਹੈਗੀ ਹੈ, ਕਿੰਨੇ ਕੁ ਵਜੇ ਟੁੱਟੀ ਸੀ, ਕਿੰਨਾ ਕੁ ਜਿਹੜਾ ਇਹਦਾ ਨੁਕਸਾਨ ਹੋਇਆ?
ਇਹਦਾ ਮਤਲਬ ਦੇਖੋ ਨਾ ਜੀ, ਵੀ ਸੁਭਾਵਨਾ ਇਹ ਦੱਸਦੇ ਨੇ ਵੀ ਸਵੇਰ 5 ਕੁ ਵਜੇ, ਕਿਉਂਕਿ ਉਹ ਮੇਰੇ ਨੇੜੇ ਹੀ ਘਰ ਹੈ, ਉਹ ਦੱਸ ਰਿਹਾ ਸੀ ਵੀ 5 ਕੁ ਵਜੇ ਹਲਕਾ ਹਲਕਾ ਜਿਹਾ ਪਾਣੀ ਆ ਰਿਹਾ ਸੀ।
ਤੇ ਉਹਦਾ ਨਾਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਤੁਸੀਂ ਐਂ ਦੇਖ ਲਓ ਜੀ, ਆਹ ਸਾਰਾ ਉੱਥੋਂ ਲੱਗਦਾ ਹੈ, ਉਹ ਸੜਕ ਤੋਂ ਇਧਰੋਂ ਉਧਰ ਹੈਗਾ ਆਪਣਾ ਗਾਗੇ ਨੂੰ ਜਾਂਦੀ ਹੈ, ਇੱਧਰ ਆਲਮਪੁਰ ਦੇ ਨਾਲ ਲੱਗ ਜਾਂਦਾ ਠੱਡਾ। ਆਹ ਸਾਰੇ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਸਾਰਾ ਨੁਕਸਾਨ ਹੈ ਇੱਥੇ।
ਕਿੰਨੀ ਕੁ ਏਕੜ ਹੈ ਜੀ ਇਹ ਫਸਲ?
ਏਕੜ ਤਾਂ ਜੀ ਘੱਟੋ ਘੱਟ ਹੋਊਗੀ ਇਹ, ਜੇ ਜ਼ਿਆਦਾ ਨਹੀਂ ਹੈਗਾ, 30-40 ਕਿੱਲੇ, 30 ਤੇ 30 ਕਿੱਲਿਆਂ ਦੇ ਗੇੜ ਫੇੜ ਹੋ ਸਕਦੀ ਹੈ।
ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਫਸਲ ਹੈ ਜਿਹੜੀ ਲੱਗੀ ਹੋਈ ਸੀ, ਨੁਕਸਾਨ ਕਿੰਨਾ ਕੁ ਹੈ, ਕੀ ਲੱਗਦਾ ਵੀ ਤੁਹਾਨੂੰ ਰੁਕ ਸਕਦਾ ਹੈ?
ਨੁਕਸਾਨ ਹੈਗਾ ਜੀ, ਇੱਥੇ ਇੱਕ ਗਰੀਬ ਆਦਮੀ ਹੈ ਅਜੈਬ ਸਿੰਘ ਨੰਬਰਦਾਰ ਦੀ, ਉਹਨੇ ਠੇਕੇ ਤੇ ਲਈ ਹੈ। ਉਹਦਾ ਨਾਮ ਹੈਗਾ ਗੁਰਮੇਲ ਸਿੰਘ, ਪੁੱਤਰ ਅਜਮੇਰ ਸਿੰਘ ਰਮਦਾਸੀਆਂ ਦਾ, ਵਿਚਾਰਾ ਮੁੰਡਾ ਗਰੀਬ ਆਦਮੀ ਹੈ। ਦੁੱਖ ਆਉਂਦਾ।
ਅੱਛਾ।
ਸਾਡੇ ਸਿਸਟਮ ਤੇ ਦੁੱਖ ਆਉਂਦਾ ਹੈ।
ਨਹੀਂ, ਉਹਦੇ ਨਾਲ ਕਿੰਨਾ ਕੁ ਨਰਮਾ?
ਠੀਕ ਹੈ ਨਾ, ਉਹਦੀ ਵਿਚਾਰੇ ਦੀ ਘੱਟੋ ਘੱਟ 2 ਕਿੱਲੇ ਨੂੰ ਜੀਰੀ ਲਾਈ ਹੈ, ਉਹਦੀ ਪਨੀਰੀ ਫਨਾਹ ਹੋ ਗਈ। ਸਮਝ ਗਿਆ? ਹੁਣ ਕੀ ਹੋਊਗਾ, ਇਹ ਪਾਣੀ ਦਾ ਲੈਵਲ ਜੇ ਡਾਊਨ ਵੀ ਹੋਊਗਾ ਤਾਂ ਇਹਦੇ ਉੱਤੇ ਜਿਹੜੀ ਰੇਕ ਜੰਮ ਗਈ, ਉਹ ਇਹ ਸੂਰਜ ਦੀ ਰੋਸ਼ਨੀ ਦੇ ਨਾਲ ਸਾਰੇ ਪੱਤੇ ਮੱਚ ਜਾਣਗੇ, ਬੇਕਾਰ ਹੈ ਉਹ।
ਨਰਮਾ ਕਿੰਨਾ ਕੁ?
ਨਰਮਾ ਹੈਗਾ ਜੀ ਇਹ 3.5 ਕਿੱਲੇ, ਤਿੰਨ ਬੰਦਿਆਂ ਦਾ। ਠੀਕ ਹੈ।
ਸਾਰਾ ਖਤਮ?
ਇਹ ਹੈਗਾ ਇਹਦਾ ਆਪਣਾ ਕਾਲਾ ਸਿੰਘ ਦਾ ਉਰਫ ਮੰਗਤ ਸਿੰਘ, ਇਹ ਹੈਗਾ ਪ੍ਰੇਮ ਸਿੰਘ ਦਾ, ਉਧਰ ਹੈਗਾ ਸੋਨੀ ਸਿੰਘ ਦਾ। ਠੀਕ ਹੈ ਨਾ ਜੀ? ਉਧਰ ਜਿਹੜਾ ਬੈਕ ਸਾਈਡ ਤੇ ਹੈ, ਉਹ ਅੱਧਾ ਕਿੱਲਾ ਜਿਹੜਾ ਹੈਗਾ ਉਹ ਮੂੰਗੀ ਹੈ। ਮੂੰਗੀ ਹੈਗੀ ਉਹਦੀ ਅਮਰਦੀਪ ਸਿੰਘ ਦੀ ਤੇ ਉਹਦੀ ਰਣਦੀਪ ਸਿੰਘ ਦੀ। ਉਹ 1.5 ਕਿੱਲਾ ਉਹਨਾਂ ਨੇ ਜੀਰੀ ਲਾਈ ਹੋਈ ਹੈ, ਅਮਰਦੀਪ ਸਿੰਘ ਤੇ ਰਣਦੀਪ ਸਿੰਘ ਨੇ। ਇੱਧਰ ਉਹਨਾਂ ਨੇ ਪਨੀਰੀ ਵੀ ਬੀਜੀ ਹੋਈ ਹੈ, 3 ਏਕੜ।
ਹੁਣ ਇਹਨਾਂ ਦਾ ਕਿੰਨਾ ਕੁ ਨੁਕਸਾਨ ਜੇ ਆਪਾਂ ਮੰਨੀਏ, ਕਿੰਨੇ ਕੁ, ਜਿਵੇਂ ਹੁਣ ਨਰਮਾ ਹੈ, ਨਰਮਾ ਤਾਂ ਸਾਰਾ ਗਿਆ।
ਨਰਮਾ ਤਾਂ ਗਿਆ ਜੀ ਤਕਰੀਬਨ, ਇਹ ਤਾਂ ਚੱਲ ਚੱਲਦੀ ਨਹੀਂ ਹੁੰਦਾ। ਮੂੰਗੀ ਵੀ ਗਈ।
ਜੀ।
ਜੀਰੀ ਚੋਂ ਹੋ ਸਕਦਾ ਵੀ ਥੋੜਾ ਬਹੁਤਾ ਵੀ ਹਾਂ, ਥੋੜਾ ਬਹੁਤਾ ਬਚਾਅ ਹੋ ਸਕਦਾ।
ਬਚਾਅ ਹੋ ਸਕਦਾ। ਓਕੇ।
ਹਾਂ, ਇੰਨਾ ਨਹੀਂ।
ਕਿਉਂਕਿ ਹੁਣ ਪ੍ਰਸ਼ਾਸਨ ਪ੍ਰਸ਼ਾਸਨ ਲੱਗਿਆ ਹੋਇਆ, ਪ੍ਰਸ਼ਾਸਨ ਨੇ ਕੰਟਰੋਲ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ, ਪਹਿਲਾਂ ਨਾਲੋਂ ਪਾਣੀ ਵੀ ਘਟ ਗਿਆ ਹੈ।
50% ਤਾਂ ਰਗੜੀ ਗਈ। ਹਾਂ, ਚਲੋ ਇਹ ਤਾਂ ਵਧੀਆ ਗੱਲ ਹੈ, ਥੋੜਾ ਬਹੁਤਾ ਚਲੋ ਗੌਰ ਹੋ ਗਈ, ਇਹ ਤਾਂ ਚੰਗੀ ਗੱਲ ਹੈ।
ਤੇ ਦੂਜੀ ਗੱਲ, ਨਹਿਰ ਦੀ ਜੇ ਗੱਲ ਕਰੀਏ ਤਾਂ ਨਹਿਰ ਕਾਫੀ ਜਗ੍ਹਾ ਤੋਂ ਟੁੱਟੀ ਹੋਈ ਹੈ, ਕਿਸ ਤਰ੍ਹਾਂ ਦੀ ਮੰਗ ਹੈ?
ਬਿਲਕੁਲ, ਇਹ ਮੇਰੀ ਗੱਲ ਸੁਣੋ, ਇਹ ਜਦੋਂ ਸਫਾਈ ਹੁੰਦੀ ਹੈ, ਠੀਕ ਹੈ ਨਾ, ਉਹਦੇ ਦੇ ਲਈ ਪ੍ਰੋਪਰ ਧਿਆਨ ਨਹੀਂ ਹੁੰਦਾ, ਜਿਹੜਾ ਮਾਲ ਆ ਸਾਰਾ ਅੰਦਰ ਹੀ ਰੋੜਿਆ ਜਾਂਦਾ ਹੈ। ਤੁਸੀਂ ਦੇਖੋ, ਨਹਿਰ ਖਾਲੀ ਕਰਾ ਕੇ ਦੇਖੋ ਤੁਸੀਂ, ਮੇਰੇ ਜਿੱਡੇ ਜਿੱਡੀਆਂ ਇਹਦੇ ਨਹਿਰ ਦੇ ਵਿੱਚ ਰੋਕਾਂ ਲੱਗੀਆਂ ਹੋਈਆਂ ਨੇ।
ਵੀ ਉਹਦਾ ਪ੍ਰੋਪਰ ਹੱਲ ਹੋਣਾ ਚਾਹੀਦਾ।
ਉਹਦਾ ਪ੍ਰੋਪਰ ਹੱਲ ਤਾਂ ਇਹੀ ਹੋਵੇ, ਏਸੀਆਂ ਚੋਂ ਨਿਕਲ ਕੇ ਆਉਣ ਅਫਸਰ, ਚੈੱਕ ਕਰਨ ਇਹਨੂੰ ਟਾਈਮ ਟੂ ਟਾਈਮ, ਲੋਕਾਂ ਨੂੰ ਆ ਕੇ ਪੁੱਛਣ ਵੀ ਤੁਹਾਡੀ ਸਮੱਸਿਆ ਕੀ ਹੈ, ਫਿਰ ਲੋਕ ਦੱਸਣਗੇ। ਲੋਕਾਂ ਨੂੰ ਤਾਂ ਪਤਾ ਹੀ ਨਹੀਂ ਲੱਗਦਾ, ਅਗਲਾ ਗੇੜਾ ਮਾਰ ਕੇ ਲੰਘ ਗਿਆ, ਲੰਘ ਗਿਆ ਅਫਸਰ। ਇਹਦੇ ਲਈ ਸਾਡਾ ਸਿਸਟਮ ਜ਼ਿੰਮੇਵਾਰ ਹੈ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਨਹਿਰ ਦਾ ਪ੍ਰੋਪਰ ਹੱਲ ਹੋਣਾ ਚਾਹੀਦਾ ਹੈ ਜਾਂ?
ਬਿਲਕੁਲ ਮੰਗ ਕਰਦੇ ਹਾਂ ਅਸੀਂ, ਕਿਉਂ ਨਾ ਹੱਲ ਹੋਵੇ ਇਹਦਾ। ਇਹਦਾ ਹੱਲ ਤਾਂ ਬਿਲਕੁਲ ਵਧੀਆ ਤੌਰ ਤਰੀਕੇ ਨਾਲ ਹੋਣਾ ਚਾਹੀਦਾ। ਇਹ ਇੱਕ ਵਾਰੀ ਪਹਿਲਾਂ ਵੀ ਟੁੱਟ ਗਈ ਸੀ ਉਰੋਂ, ਥੋੜੇ ਜਿਹੇ ਉਰਾਂ ਤੋਂ ਟੁੱਟੀ ਹੈ ਇਹ, ਮੇਰਾ ਖਿਆਲ ਹੈ ਕੋਈ 50-60 ਫੁੱਟ ਦੀ ਫਰਕ ਹੈ, ਇਸ ਜਗ੍ਹਾ ਤੋਂ ਟੁੱਟੀ ਹੈ ਇਹ।
ਹਾਂ ਬਿਲਕੁਲ। ਠੀਕ।
ਹਾਂ।
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਨੁਕਸਾਨ ਕਿੱਥੇ ਜੋ ਹੋਇਆ ਹੈ, ਕਿਹੜਾ ਪਿੰਡ ਹੈ ਤੁਹਾਡਾ, ਕੀ ਗੱਲਬਾਤ ਹੋਈ ਹੈ ਸਾਰੀ?
ਪਿੰਡ ਕੋਟੜਾ ਲੇਲਾ ਜੀ। ਤੇ ਨੁਕਸਾਨ ਪਿੰਡ ਦੇ ਕੋਲੇ ਜੀ ਟੁੱਟੀ ਨਹਿਰ ਜੀ, ਤੇ ਇੱਦਾਂ ਆਲਮਪੁਰ ਵਾਲੀ ਸਾਈਡ ਤੇ ਇੱਕ ਸਾਈਡ ਤੇ ਸੂਆ ਹੈਗਾ, ਵਿਚਾਲੇ ਬਹੁਤ ਨੁਕਸਾਨ ਹੈ ਜੀ। 5-7 ਕਿੱਲੇ ਜੀਰੀ ਦੇ ਲੱਗੇ ਹੋਏ ਤੇ ਬਾਕੀ ਨਰਮਾ ਵੀ ਹੈ, ਉਹਦਾ ਵੀ ਨੁਕਸਾਨ ਹੈ।
ਕਿੱਧਰਲੇ ਪਾਸੇ ਜਾਂਦਾ ਇਹ ਪਾਣੀ ਆਲਮ?
ਇਹ ਆਲਮਪੁਰ ਵਾਲੀ ਸਾਈਡ ਤੇ।
ਕਿੰਨੇ ਕਿੱਲੇ ਟੋਟਲ ਇਹ?
ਟੋਟਲ ਹੋਣੇ 25-30 ਕਿੱਲੇ ਹੋਣੇ, ਜ਼ਿਆਦਾ ਹੀ ਹੋਣੇ ਵੈਸੇ।
ਤੇ ਪ੍ਰਸ਼ਾਸਨ ਪਹੁੰਚਿਆ?
ਪ੍ਰਸ਼ਾਸਨ ਪਹੁੰਚਿਆ ਜੀ, ਪ੍ਰਸ਼ਾਸਨ ਤੇ ਕੰਮ ਕਰ ਰਿਹਾ ਨਰੇਗਾ ਲਾ ਕੇ, ਹੁਣ ਕੰਟਰੋਲ ਜੋ ਕਰ ਰੱਖਿਆ ਪਾਣੀ ਹੁਣ।
ਪ੍ਰਸ਼ਾਸਨ ਕਿੰਨੇ ਕੁ ਫੁੱਟ ਦਾ ਪਾੜ ਸੀ ਇਹ?
ਹੈਗਾ ਜੀ 25-30 ਫੁੱਟ ਦਾ ਪਾੜ।
ਹੁਣ ਲੱਗਦਾ ਵੀ ਪ੍ਰਸ਼ਾਸਨ ਇਹਨੂੰ ਜਲਦੀ ਪੂਰ ਲੂਗਾ?
ਹਾਂ, ਹੁਣ ਤਾਂ ਬਹੁਤ ਛੇਤੀ ਪੂਰੇ ਪੂਰੇ ਜਾਊਗੇ।
ਜੇ ਦੇਖਿਆ ਜਾਵੇ ਜ਼ਿਆਦਾ ਨੁਕਸਾਨ ਵਾਲੀ ਗੱਲ ਤਾਂ ਨਹੀਂ ਨਜ਼ਰ ਆ ਰਹੀ ਹਜੇ?
ਨਾ। ਹਾਂ, ਸੂਹ ਤੇ ਨੁਕਸਾਨ, ਜੀਰੀ ਜੂਰੀ ਨੁਕਸਾਨ ਹੈ, ਬਾਕੀ ਤਾਂ ਹਜੇ ਬਾਣੇ ਪਏ ਤੇ।
ਕਿਰਨਦੀਪ, ਐਕਸਨ ਇਰੀਗੇਸ਼ਨ।
ਐਕਸ਼ਨ ਮੈਮ, ਕੀ ਕਹਿਣਾ ਚਾਹੋਗੇ, ਅੱਜ ਕਿੱਥੇ ਜਿਹੜਾ ਪਾੜ ਪਿਆ, ਕਿੰਨਾ ਕੁ ਲੋਸ ਹੋਇਆ ਹੈ ਤੇ ਕਿੰਨੇ ਟਾਈਮ ਦੇ ਵਿੱਚ ਇਹਨੂੰ ਪੂਰਨ ਦੀ ਤਿਆਰੀ ਹੈ?
ਹਾਂਜੀ, ਇਹਨਾਂ ਜੀ ਸਾਨੂੰ ਸਵੇਰੇ ਅਰਲੀ 3:30 4 ਵਜੇ ਸਾਨੂੰ ਆ ਗਏ ਸੀ ਮੈਸੇਜ ਕਿ ਘੱਗਰ ਬ੍ਰਾਂਚ ਦੇ ਵਿੱਚ 2,23,000 RD ਤੇ 15 ਫੁੱਟ ਦੀ ਜਿਹੜੀ ਬਰੀਚ ਹੋਈ ਹੈ। ਅਸੀਂ ਇਮੀਡੀਏਟਲੀ ਸਾਡੇ ਜਿਹੜੇ JE SDO ਜਿਹੜੇ ਲੋਕਲ ਸੀਗੇ ਆਪਣੇ ਪੋਸਟਡ, ਉਹਨਾਂ ਨੇ ਰਸ਼ ਕੀਤਾ ਸਾਈਟ ਤੇ, ਤੇ ਸਾਈਟ ਹੁਣ ਸਾਡੀ ਜਿਹੜੀ ਹੈ ਅਸੀਂ ਇਹਨੂੰ ਟੈਂਪਰੇਰੀ ਮੇਜ਼ਰਸ ਲਗਾ ਕੇ ਇਹਨੂੰ ਪਲੱਗ ਕਰ ਰਹੇ ਹਾਂ, ਤੁਸੀਂ ਦੇਖ ਰਹੇ ਹੋ। ਤੇ ਸਾਡੀ ਏਜੰਸੀ ਤੇ ਸਾਡੇ ਜਿਹੜੇ ਬੰਦੇ ਉਹ ਆਲਰੇਡੀ ਕੰਮ ਕਰ ਰਹੇ ਆ, ਤੇ ਅਸੀਂ 5000 ਬੋਰੀਆਂ ਸਾਡੀਆਂ ਆਲਰੇਡੀ ਆ ਚੁੱਕੀਆਂ ਤੇ ਅਸੀਂ ਦੂਜੀ ਸਾਈਡ ਤੇ ਬੋਰੀਆਂ ਜਿਹੜੀਆਂ ਲਗਾ ਕੇ ਸ਼ਿਫਟ ਕਰ ਰਹੇ ਹਾਂ। ਤੇ ਵਿਦਇਨ 2.5 ਆਵਰ ਅਸੀਂ ਇਹਨੂੰ ਟੈਂਪਰੇਰੀ ਇੱਕ ਵਾਰੀ ਪਲੱਗ ਕਰ ਲਾਂਗੇ, ਉਸ ਤੋਂ ਬਾਅਦ ਪ੍ਰੋਪਰ ਰਿਡਕਸ਼ਨ ਲੈ ਕੇ ਅਸੀਂ ਇਹਨੂੰ ਪਰਮਾਨੈਂਟ ਵੀ ਪਲੱਗ ਕਰਾਂਗੇ।
ਮੈਮ, ਨੁਕਸਾਨ ਕਿੰਨਾ ਕੁ ਲੱਗਦਾ ਹੈਗਾ? ਕਿਉਂਕਿ ਪਾਣੀ ਜੇ
ਨੁਕਸਾਨ ਅਸੀਂ ਦੇਖ ਲਿਆ ਜੀ, ਜਾਇਜ਼ਾ ਲੈ ਲਿਆ ਸਭ ਤੋਂ ਪਹਿਲਾਂ ਆ ਕੇ। ਇਹ ਪਾਣੀ ਜਸਟ ਨਾਲ ਖੇਤਾਨ ਹੀ ਹੈ, ਖੇਤ ਨਹੀਂ ਹੈਗੇ, ਤੇ ਖੇਤਾਨਾਂ ਵਿੱਚ ਹੀ ਜਾ ਕੇ ਪਾਣੀ ਵਾਪਸ ਸਾਡੀ ਨਹਿਰ 'ਚ ਹੀ ਆ ਰਿਹਾ ਹੈਗਾ ਤੇ ਨੁਕਸਾਨ ਕੋਈ ਨਹੀਂ ਹੈਗਾ ਜੀ।
ਪਰ ਮੈਮ, ਜਿਹੜੀ ਇਹ ਨਹਿਰ ਹੈਗੀ ਹੈ, ਇਹ ਪਹਿਲਾਂ ਵੀ ਬਰੀਚ ਹੋਈ ਸੀ, ਪਿਛਲੇ ਸਾਲ ਵੀ ਹੋਈ ਤੋਂ ਪਿਛਲੇ ਸਾਲ ਵੀ ਹੋਈ ਹੈ, ਪਰ ਹੁਣ ਵੀ ਜੇ ਦੇਖਿਆ ਜਾਵੇ ਬਹੁਤ ਜਗ੍ਹਾ ਤੇ ਬਰੀਚ ਹੋਣ ਦੇ ਚਾਂਸਸ ਹੈਗੇ ਆ। ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਕੀਤੇ ਗਏ?
ਇਹ ਅਸੀਂ ਜਿਹੜੇ ਲਗਾਤਾਰ ਜਿੱਥੇ ਸਾਨੂੰ ਲੱਗਦਾ ਕਿ ਸਾਡੇ ਪੁਆਇੰਟਸ ਵੀਕ ਹੈ, ਅਸੀਂ ਉਹਨਾਂ ਨੂੰ EC bags ਦੇ ਨਾਲ ਟੈਂਪਰੇਰੀ ਪਲੱਗ ਕਰਦੇ ਰਹੇ ਹਾਂ ਤੇ ਕਰਦੇ ਵੀ ਰਹੇ ਹਾਂ ਤੇ ਹੁਣ ਵੀ ਕਰ ਰਹੇ ਹਾਂ। ਲੇਕਿਨ ਇਹਦਾ ਜਿਹੜਾ ਪ੍ਰੋਜੈਕਟ ਹੈ ਉਹ ਅਸੀਂ ਪੱਕੇ ਤੌਰ ਤੇ ਗਵਰਨਮੈਂਟ ਆਫ ਇੰਡੀਆ 'ਚ ਤਿਆਰ ਕਰਵਾ ਰਹੇ ਹਾਂ। ਅਸੀਂ ਉੱਥੇ ਸਾਡੀਆਂ ਟੀਮਾਂ ਵਿਜ਼ਿਟ ਵੀ ਕਰ ਰਹੀਆਂ ਤੇ ਜਲਦ ਹੀ ਉਹ ਪ੍ਰੋਜੈਕਟ ਸਾਡਾ ਪਾਸ ਹੋ ਜਾਏਗਾ, ਫਿਰ ਅਸੀਂ ਇਹਨੂੰ ਨਵੇਂ ਸਿਰੇ ਤੋਂ ਨਵੀਂ ਨਹਿਰ ਹੀ ਬਣਾਵਾਂਗੇ।
ਮੇਰਾ ਨਾਮ ਪ੍ਰਵੀਨ ਛਿੱਬਰ, ਤਹਿਸੀਲਦਾਰ ਲਹਿਰਾਗਾਗਾ।
ਜਿਹੜਾ ਨਹਿਰ ਦਾ ਇਹ ਬ੍ਰੀਚ ਹੋਇਆ, ਸਾਨੂੰ ਜਦੋਂ ਵੀ ਪਤਾ ਲੱਗਾ, ਸਾਡੀਆਂ ਟੀਮਸ, ਮਾਨਯੋਗ ਡੀਸੀ ਸਾਹਿਬ ਨੇ ਪਹਿਲਾਂ ਹੀ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ ਔਰ ਸਾਰੀਆਂ ਸਾਡੀ ਐਡਮਿਨਿਸਟ੍ਰੇਸ਼ਨ ਅਲਰਟ ਹੈ। ਸਾਡੇ ਐਕਸੀਅਨ ਸਾਹਿਬ ਇਰੀਗੇਸ਼ਨ, ਉਹਨਾਂ ਦਾ ਸਟਾਫ, ਲੇਬਰ, ਐਡਮਿਨਿਸਟ੍ਰੇਸ਼ਨ ਵੱਲੋਂ ਮੈਂ ਖੁਦ ਤਹਿਸੀਲਦਾਰ, ਮੇਰੇ ਪਟਵਾਰੀ, ਕਾਨੂੰਗੋ, ਸਾਰੇ ਅਸੀਂ ਇੱਥੇ ਮੌਜੂਦ ਹਾਂ ਔਰ ਕਿਸੇ ਵੀ ਸਥਿਤੀ ਨਾਲ ਨਿਪਟਣ ਲਈ ਪ੍ਰਸ਼ਾਸਨ ਪੂਰੀ ਤਰ੍ਹਾਂ ਤਿਆਰ ਹੈ ਔਰ ਚੌਕੰਨਾ ਚਾਕ ਚੌਬੰਦ ਹੈ। ਸਾਡੇ ਕੋਲ ਸਫੀਸ਼ੀਐਂਟ ਮਾਤਰਾ ਦੇ ਵਿੱਚ ਲੇਬਰ ਵਗੈਰਾ ਹੈਗੀ ਹੈ, ਸਾਡੇ ਕੋਲ ਬੈਗਸ ਹੈਗੇ ਨੇ ਔਰ ਇਹ ਕੰਮ ਜਿਹੜਾ ਅੱਜ ਇਹ ਵੀ ਜੰਗੀ ਪੱਧਰ ਤੇ ਅਸੀਂ ਇਹ ਕਰਵਾ ਰਹੇ ਹਾਂ।
ਤੇ ਕਿੰਨਾ ਕੁ ਜਿਹੜਾ ਹੈਗਾ ਪਿੱਛੇ ਪਾਣੀ ਗਿਆ ਹੈਗਾ ਤੁਸੀਂ ਖੇਤਾਂ ਦਾ ਵੀ ਜਾਇਜ਼ਾ
ਪਾਣੀ ਜਿਹੜਾ ਹੈਗਾ ਹਜੇ ਤੱਕ ਕੋਈ ਲਾਸ ਨਹੀਂ ਹੈ। ਪਾਣੀ ਜਿਹੜਾ ਹੈਗਾ ਪਿੱਛੇ ਜੰਗਲਾਤ ਦੀ ਜਗ੍ਹਾ ਔਰ ਪਿੱਛੇ ਦੂਸਰੀ ਨਹਿਰ ਹੈ, ਉਹਦੇ ਵਿੱਚ ਪਾਣੀ ਜਿਹੜਾ ਬੈਕ ਆ ਰਿਹਾ ਹੈਗਾ। ਹਜੇ ਕੋਈ ਐਸੀ ਕੋਈ ਜਾਨੀ ਮਾਲੀ ਨੁਕਸਾਨ ਦੀ ਕੋਈ ਹੈ ਨਹੀਂ ਸੂਚਨਾ। ਫਰਦਰ ਫਿਰ ਵੀ ਅਸੀਂ ਇਹਦਾ ਸਰਵੇ ਕਰ ਲਾਂਗੇ, ਜੇਕਰ ਕੋਈ ਹੋਏਗੀ ਤਾਂ ਉਹਨੂੰ ਮੁਆਵਜ਼ਾ ਦਿੱਤਾ ਜਾਏਗਾ।
ਕੋਈ ਇਹਦੇ ਵਿੱਚ ਨਰਮੇ ਵਾਲੀ ਫਸਲ ਵੀ ਹੈਗੀ ਹੈ ਜਾਂ ਜੀਰੀ ਦੀ ਲੱਗੀ ਹੋਈ?
ਨਹੀਂ, ਜੀਰੀ ਦਾ ਹੈ ਜੀ ਸੰਭਾਵਨਾ, ਉਹ ਅਸੀਂ ਜਿਹੜਾ ਹੈਗਾ ਮੰਡੇ ਨੂੰ ਚੈੱਕ ਕਰ ਲਾਂਗੇ ਆਪਣੀ। ਵੈਸੇ ਤਾਂ ਸਾਰੇ ਜੀਰੀ ਲੱਗੀ, ਪਾਣੀ ਲੱਗਾ ਹੋਇਆ। ਜੇਕਰ ਫਿਰ ਵੀ ਕੋਈ ਲਾਸ ਹੋਇਆ ਤਾਂ ਉਹਦੀ ਰਿਪੋਰਟ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਰਦੇ ਹਾਂ।
ਦੇਖੋ, ਇਹ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਹੈ, ਇਹ ਇੱਕ ਦਰਖਤ ਪਹਿਲਾਂ ਗਿਰਿਆ ਹੋਇਆ ਸੀ। ਉਹ ਦਰਖਤ ਦੀਆਂ ਜੜ੍ਹਾਂ ਹਿੱਲੀਆਂ, ਕਿਉਂਕਿ ਜਦੋਂ ਵੱਡਾ ਦਰਖਤ ਕੋਈ ਗਿਰਦਾ ਹੈ ਤਾਂ ਨੇਚਰਲੀ ਜੜ੍ਹਾਂ ਦੇ ਵਿੱਚ ਉਹ ਆ ਜਾਂਦੀ ਹੈ। ਬਾਕੀ ਪਰਲੇ ਪਾਸੇ ਖਦਾਨਾਂ ਨੇ, ਖੇਤ ਨਹੀਂ ਹੈਗੇ। ਉਹ ਚੂਹਿਆਂ ਦੀ ਵੀ ਇਹਦੇ ਵਿੱਚ ਜਿਹੜੀਆਂ ਖੱਡਾਂ ਬਣਾ ਲੈਂਦੇ ਨੇ, ਉਹ ਮੇਨ ਕਾਰਨ ਬਣੇ ਆ। ਤੇ 5:30 ਵਜੇ ਕਰੀਬ ਪਤਾ ਲੱਗਿਆ ਤੇ 5:30 ਵਜੇ ਹੀ ਸਾਡੇ ਸਾਰੇ ਅਧਿਕਾਰੀ ਸਾਹਿਬਾਨ, ਸਾਡੇ ਐਸਸੀ ਭੁੱਲਰ ਸਾਹਿਬ ਖੜ੍ਹੇ ਆ, ਸਾਡੇ ਐਕਸੀਅਨ ਮੈਡਮ ਕਿਰਨਦੀਪ ਹੈ, ਸਾਰੇ ਐਸਡੀਓ, ਜੇਈ ਤੇ ਸਾਰਾ ਜਿਹੜਾ ਅਮਲਾ ਸਾਡਾ, ਉਹ ਸਵੇਰ ਤੋਂ ਇੱਥੇ ਖੜ੍ਹੇ ਨੇ। ਆਪਣੀ ਨਿਗਰਾਨੀ ਦੇ ਵਿੱਚ ਇਹ ਜਿਹੜੀ ਬਰੀਚ ਹੈ, ਇਹਨੂੰ ਪਲੱਗ ਕਰਨ ਦੇ ਲਈ ਸਾਰੀ ਕਾਰਵਾਈ ਚੱਲ ਰਹੀ ਹੈ। ਤੇ ਸਾਰੀ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਪਿੱਛੇ ਪਾਣੀ ਕਿਸੇ ਹੋਰ ਨਹਿਰ 'ਚ ਪਾਤਾ, ਮਤਲਬ ਇੱਥੇ ਜੋ ਪਾਣੀ ਦਾ ਫਲੋ ਸੀ ਉਹ ਕੰਟਰੋਲ ਦੇ ਵਿੱਚ ਕੀਤਾ। ਤੇ ਹੁਣ ਪਾਣੀ ਜਿਹੜਾ ਬਾਹਰ ਨਹਿਰ ਤੋਂ ਨਹੀਂ ਜਾ ਰਿਹਾ, ਬਲਕਿ ਪਾਣੀ ਵਾਪਸ ਆ ਰਿਹਾ, ਜਿਹਨੂੰ ਕੰਟਰੋਲ ਕਰਨ ਦੇ ਵਿੱਚ ਵੀ ਇਹ ਆਪਣੀ ਟੈਕਨੀਕ ਹੈ ਜਿਹੜੀ, ਉਹ ਟੈਕਨੀਕ ਦੇ ਹਿਸਾਬ ਨਾਲ ਕੰਮ ਕਰ ਰਹੇ ਨੇ। ਤੇ ਜਿਹੜਾ ਸਾਰਾ ਪਰੇ ਵਾਲਾ ਬੈਂਕ ਹੈ, ਕਿਨਾਰਾ ਹੈ, ਉਹਨੂੰ ਮਜ਼ਬੂਤ ਕਰਨ ਦੇ ਲਈ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ। ਸੋ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਾਡੇ ਸਾਰੇ ਸਟਾਫ ਨੇ, ਸਾਡੇ ਡਿਪਾਰਟਮੈਂਟ ਨੇ ਬੜੀ ਮੁਸਤੈਦੀ ਦੇ ਨਾਲ ਕੰਮ ਕੀਤਾ, ਵੱਡਾ ਨੁਕਸਾਨ ਹੋਣ ਤੋਂ ਬਚਾਇਆ ਤੇ ਸਾਰਾ ਕੰਟਰੋਲ ਦੇ ਵਿੱਚ ਸਥਿਤੀ ਹੈ।
ਸਰ, ਇਸ ਨਹਿਰ ਦੇ ਵਿੱਚ ਪਹਿਲਾਂ ਵੀ ਪਾੜ ਪਿਆ, ਕਈ ਨਹਿਰ ਐਸੀਆਂ ਨੇ ਵੀ ਜਿਹਦੇ 'ਚ ਵਾਰ-ਵਾਰ ਪਾੜ ਪੈ ਰਿਹਾ ਤੇ ਉਹਨਾਂ ਨੂੰ ਦੁਬਾਰਾ ਤਿਆਰ ਵੀ ਨਹੀਂ ਕੀਤਾ ਜਾਂਦਾ। ਜਿਸ ਤਰ੍ਹਾਂ 3 ਮਹੀਨੇ ਪਹਿਲਾਂ ਖਾਲੀ ਰਹੀ ਨਹਿਰ, ਤਾਂ ਹੁਣ ਵੀ ਜੇ ਤੁਸੀਂ ਵਾਪਸ ਜਾਓਗੇ ਤਾਂ ਇਸ ਨਹਿਰ ਦੇ ਵਿੱਚ ਕਾਫੀ ਐਸੇ ਬਰੀਚ ਦੇ ਨਿਸ਼ਾਨ ਨੇ ਵੀ ਕਦੋਂ ਵੀ ਉਹ ਟੁੱਟਣ ਦਾ ਅਸਰ ਬਣ ਸਕਦੇ ਆ। ਉਸ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਸਰਕਾਰ ਕਰੇ?
ਦੇਖੋ, ਸਰਕਾਰ ਦੇ ਜਿਹੜੇ ਪ੍ਰਬੰਧ ਨੇ, ਕੈਨਾਲ ਸਿਸਟਮ ਨੂੰ ਖਾਸ ਤੌਰ ਤੇ ਮਜ਼ਬੂਤ ਜਿਹੜਾ ਕੀਤਾ ਹੈ, ਉਹ ਇੱਕ ਰਿਕਾਰਡ ਹੈ।
ਕਿਉਂਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ ਜਿਹੜਾ ਸਾਡਾ ਪਾਣੀ ਸੀ, ਉਹ ਡਿਊ ਟੂ ਕੈਨਾਲ ਸਿਸਟਮ ਸਾਡਾ ਸਹੀ ਨਹੀਂ ਸੀ ਤੇ ਇਹਦੇ ਕਰਕੇ ਪਾਣੀ ਦੂਜੇ ਸੂਬਿਆਂ ਨੂੰ ਚਲਾ ਜਾਂਦਾ ਸੀ। ਪਰ ਅਸੀਂ ਆਪਣਾ ਕੈਨਾਲ ਸਿਸਟਮ 3 ਸਾਲ ਦੇ ਵਿੱਚ ਇੰਨਾ ਮਜ਼ਬੂਤ ਕੀਤਾ ਹੈ, ਕਰੀਬ 65,000 ਕਿਲੋਮੀਟਰ ਅਸੀਂ ਖਾਲੇ ਬਣਾਏ ਨੇ, ਸਾਰੇ ਰਜਵਾਹੇ ਨੇ ਜਿਹੜੇ ਉਹ ਕੰਕਰੀਟ ਦੇ ਕੀਤੇ ਨੇ, ਨਹਿਰਾਂ ਦੀ ਸਟਰੈਂਥਨਿੰਗ ਕੀਤੀ ਹੈ। ਸੋ ਮੈਂ ਕਹਿ ਸਕਦਾ ਕਿ ਇਸੇ ਕਰਕੇ ਜੋ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਦੋਂ ਸਰਕਾਰ ਬਣੀ ਸੀ, ਇੱਕ ਵਾਅਦਾ ਕੀਤਾ ਤੇ ਕਿ ਅਸੀਂ ਪਾਣੀ ਟੇਲਾਂ ਤੇ ਪਹੁੰਚਾਵਾਂਗੇ। ਉਹ ਪਾਣੀ ਟੇਲਾਂ ਤੇ ਤਾਂ ਹੀ ਪਹੁੰਚ ਸਕਦਾ ਜੇ ਸਾਡਾ ਕੈਨਾਲ ਸਿਸਟਮ ਠੀਕ ਹੋਏਗਾ। ਸੋ ਸਾਡਾ ਕੈਨਾਲ ਸਿਸਟਮ ਬਹੁਤ ਚੰਗੀ ਤਰ੍ਹਾਂ ਠੀਕ ਕੀਤਾ ਹੈ ਔਰ ਪਿਛਲੇ ਸਾਲਾਂ ਦੇ ਵਿੱਚ 4200 ਕਰੀਬ 64 ਕਰੋੜ ਰੁਪਈਆ ਜਿਹੜਾ ਉਹ ਕੈਨਾਲ ਸਿਸਟਮ ਨੂੰ ਮਜ਼ਬੂਤ ਕਰਨ ਤੇ ਲਾਇਆ। ਤੇ ਅੱਜ ਜਿਹੜਾ ਡੈਮਾਂ ਦਾ ਪਾਣੀ, ਪਿਛਲੀਆਂ ਸਰਕਾਰਾਂ ਦੇ ਸਮੇਂ ਕੀ ਸੀ ਕਿ ਇੱਥੇ ਲੋਕ ਤੇ ਪਾਣੀ ਦੀ ਬੂੰਦ-ਬੂੰਦ ਪਿੱਛੇ ਲੜੀ ਜਾਂਦੇ ਸੀ, ਇੱਥੇ ਕਤਲ ਹੋ ਜਾਂਦੇ ਸੀ, ਪਰ ਤੀਜਾ ਹਿੱਸਾ ਪਾਣੀ ਪੰਜਾਬ ਦਾ ਯੂਟੀਲਾਈਜ਼ ਨਹੀਂ ਹੁੰਦਾ ਸੀ, ਇਸ ਕਰਕੇ ਕਿ ਕੋਈ ਖਾਲ ਨਹੀਂ ਸੀ, ਕੋਈ ਨਾਲੇ ਨਹੀਂ ਸੀ। ਪਰ ਹੁਣ ਅਸੀਂ ਜਿਹੜਾ ਪਾਣੀ ਹੈ 86% ਅਸੀਂ ਯੂਟੀਲਾਈਜ਼ ਕਰ ਰਹੇ ਹਾਂ, ਅੱਜ ਹਰ ਖੇਤ ਨੂੰ ਪਾਣੀ ਦੇ ਰਹੇ ਹਾਂ। ਸੋ ਇਸ ਕਰਕੇ ਜਿੱਥੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ, ਅਸੀਂ ਉਹਨੂੰ ਦੂਰ ਵੀ ਕਰ ਰਹੇ ਹਾਂ ਤੇ ਦੂਰ ਕਰਾਂਗੇ। ਕਿਤੇ ਕੋਈ ਪਰੇਸ਼ਾਨੀ ਨਹੀਂ ਹੋ ਸਕਦੀ, ਬਲਕਿ ਹਰ ਖੇਤ ਨੂੰ ਪਾਣੀ ਦੇਣ ਦਾ ਜਿਹੜਾ ਵਾਅਦਾ ਹੈ, ਟੀਚਾ ਸਾਡਾ, ਅਸੀਂ ਉਹਨੂੰ ਪੂਰਾ ਕਰ ਰਹੇ ਹਾਂ।